ਬੜਾ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਸਿਰਫ 13000 ਕਿਲੋਮੀਟਰ ਚੱਲਣ ਦੇ ਉੱਤੇ ਸਕੋਰਪਿਓਨ ਦਾ ਇੰਜਨ ਡੈੱਡ ਹੋ ਗਿਆ ਜੀ ਹਾਂ ਬਿਲਕੁਲ ਸਹੀ ਸੁਣ ਰਹੇ ਹੋ ਤੇ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ ਕਿਉਂਕਿ ਮਹਿੰਦਰਾ ਨੇ ਫਿਰ ਵਾਰੰਟੀ ਦੇਰ ਤੱਕ ਤੋਂ ਇਨਕਾਰ ਕਰ ਦਿੱਤਾ ਅਦਰਸਲ ਇੱਥੇ ਓਨਰ ਜਿਹੜਾ ਸ਼ੋਰੂਮ ਦਾ ਉਸ ਦੇ ਵੱਲੋਂ ਉਹ ਗ੍ਰਾਹਕਾਂ ਨੂੰ ਕੰਪਨੀ ਦਾ ਰਿਵਿਊ ਦੇਣ ਦੀ ਕਿਹਾ ਜਾਂਦਾ ਪਰ ਉਥੇ ਇੱਕ ਪਾਸੇ ਤੁਸੀਂ ਉਸ ਗੱਲ ਨੂੰ ਅਗਰ ਧਿਆਨ ਦੇ ਵਿੱਚ ਰੱਖਦੇ ਹੋ ਤਾਂ ਇਹ ਵੇਕਰ ਉਹ ਸਿਰਫ 13000 ਕਿਲੋਮੀਟਰ ਚੱਲਿਆ ਤੇ ਸਕੋਰਪੀਆ ਦਾ ਇੰਜਨ ਹੀ ਡੈੱਡ ਹੋ ਗਿਆ ਉਸ ਤੋਂ ਬਾਅਦ ਜਿਹੜੇ ਗੱਡੀ ਦੇ ਖਰੀਦਦਾਰ ਨੇ ਉਹਨਾਂ ਵੱਲੋਂ ਹੰਗਾਮਾ ਕਰ ਦਿੱਤਾ ਗਿਆ ਫਿਰ ਆਪ ਲੋਕ ਯਾਹਾਂ ਪੇ ਆਨੇ ਕੇ ਬਾਅਦ 20 ਤੋਂ 25 ਲੱਖ ਰੁਪਏ ਕੀ ਗੱਡੀ ਲੈਣੇ ਕੇ ਬਾਅਦ ਅਗਰ ਆਪ ਲੋਕੇ ਹਿੰਮਤ ਰੱਖਤੇ ਹੈ ਕਿ ਯਾਹਾਂ ਪੇ ਆ ਕੇ ਸ਼ੋਰੂਮ ਮੇ ਆ ਕੇ ਚਿਲਾ ਸਕੇ ਤਾਂ ਫਿਰ ਆਪ ਪਲੀਜ਼ ਮਹਿੰਦਰਾ ਕੀ ਗੱਡੀਆਂ ਲੈ ਲੇ वरना महिंद्र की गाड़ियों को प्लीज अवॉइड करिए मेरी गाड़ी सिर्फ बीस महीने पुरानी है बीस महीने के अंदर तेरह हजार किलोमीटर है दोनों सारी सर्विस दो सर्विस हुई है तेरह हजार किलोमीटर में दोनों सर्विस टाइम पे हुई है पहली सर्विस आठ सौ पचहत्तर रूपए है दूसरी सर्विस दस हजार रूपये है तेरह हजार किलोमीटर पे इंजन बैठ गया है और ये लोग कहते हैं वारंटी के अंदर नहीं है जीरो डप इंश्योरेंस है आज तक कोई क्लेम नहीं करा कुछ नहीं करा उसके अंदर वारंटी डिनाइल है तेरह हजार पे सोचिए बीस लाख रुपए की गाड़ी लेने के बाद यहाँ पे आके मुझे इतना चिल्लाना पड़ रहा है उसके बाद भी छियालीस हजार का बिल बना के भेजा है ਕਲੱਥ ਫੇਲਿਆ 13000 ਕਿਲੋਮੀਟਰ 'ਤੇ ਪੂਰਾ ਬੜਾ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਸਿਰਫ 13000 ਕਿਲੋਮੀਟਰ ਚੱਲਣ ਦੇ ਉੱਤੇ ਸਕੋਰਪਿਓ ਐਨ ਦਾ ਇੰਜਨ ਡੈੱਡ ਹੋ ਗਿਆ ਜੀ ਹਾਂ ਬਿਲਕੁਲ ਸਹੀ ਸੁਣ ਰਹੇ ਹੋ ਤੇ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ ਜਿੱਥੇ ਮਹਿੰਦਰਾ ਨੇ ਫਿਰ ਵਾਰੰਟੀ ਦੇਰ ਤੱਕ ਤੋਂ ਇਨਕਾਰ ਕਰ ਦਿੱਤਾ ਅਦਰਸਲ ਇੱਥੇ ਓਨਰ ਜਿਹੜਾ ਸ਼ੋਅਰੂਮ ਦਾ ਉਸ ਦੇ ਵੱਲੋਂ ਗ੍ਰਾਹਕਾਂ ਨੂੰ ਕੰਪਨੀ ਦਾ ਰਿਵਿਊ ਦੇਣ ਦੀ ਕਿਹਾ ਜਾਂਦਾ ਪਰ ਉੱਥੇ ਇੱਕ ਪਾਸੇ ਤੁਸੀਂ ਉਸ ਗੱਲ ਨੂੰ ਅਗਰ ਧਿਆਨ ਦੇ ਵਿੱਚ ਰੱਖਦੇ ਹੋ ਤਾਂ ਇਹ ਵੇਕਰ ਉਹ ਸਿਰਫ 13000 ਕਿਲੋਮੀਟਰ ਚੱਲਿਆ ਤੇ 스ਕੋਰਪੀਆ ਦਾ ਇੰਜਨ ਹੀ ਡੈਡ ਹੋ ਗਿਆ। ਉਸ ਤੋਂ ਬਾਅਦ ਜਿਹੜੇ ਗੱਡੀ ਦੇ ਖਰੀਦਦਾਰ ਨੇ ਉਹਨਾਂ ਵੱਲੋਂ ਹੰਗਾਮਾ ਕਰ ਦਿੱਤਾ ਗਿਆ। ਅਗਰ ਆਪ ਲੋਕ ਯਹਾਂ ਪੇ ਆਣੇ ਕੇ ਬਾਅਦ 20 ਤੋਂ 25 ਲੱਖ ਰੁਪਏ ਦੀ ਗੱਡੀ ਲੈਣੇ ਕੇ ਬਾਅਦ ਅਗਰ ਆਪ ਲੋਕੇ ਹਿੰਮਤ ਰੱਖਤੇ ਹੈ ਕਿ ਯਹਾਂ ਪੇ ਆਕੇ ਸ਼ੋਰੂਮ ਮੇ ਆਕੇ ਚਿਲਾ ਸਕੇ ਤਾਂ ਫਿਰ ਆਪ ਪਲੀਜ਼ ਮਹਿੰਦਰਾ ਦੀਆਂ ਗੱਡੀਆਂ ਲੈਣੇ। ਵਰਨਾ ਮਹਿੰਦਰਾ ਦੀਆਂ ਗੱਡੀਆਂ ਕੋ ਪਲੀਜ਼ ਅਵੋਇਡ ਕਰੀਏ। ਮੇਰੀ ਗੱਡੀ ਸਿਰਫ 20 ਮਹੀਨੇ ਪੁਰਾਣੀ ਹੈ। 20 ਮਹੀਨੇ ਕੇ ਅੰਦਰ तेरह हजार किमीर चली है। दोनों सारी सर्विस, दो सर्विस हुई है तेरह हजार किमीर में दोनों सर्विस टाइम पे हुई है पहली सर्विस आठ सौ पिछहत्तर रूपए है दूसरी सर्विस दस हजार रूपये तेरह हजार किलोमीटर पे, पे इंजन बैठ गया है और ये लोग कहते हैं वारंटी के अंदर नहीं है जीरो डप इंश्योरेंस है आज तक कोई क्लेम नहीं करा कुछ नहीं करा उसके अंदर वारंटी डिनाइल है तेरह हजार किलोमीटर पे सोचिए बीस लाख रूपए की गाड़ी लेने के बाद यहाँ पे आके मुझे इतना चिल्लाना पड़ रहा है ਉਸਕੇ ਬਾਅਦ ਵੀ 40000 ਰੁਪਏ ਦਾ ਬਿੱਲ ਬਣਾ ਕੇ ਭੇਜਿਆ ਕਲਚ ਫੇਲਿਆ 13000 ਕਿਲੋਮੀਟਰ 'ਤੇ ਪੂਰਾ ਬੜਾ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਸਿਰਫ 13000 ਕਿਲੋਮੀਟਰ ਚੱਲਣ ਦੇ ਉੱਤੇ ਸਕੋਰਪਿਓਂ ਦਾ ਇੰਜਨ ਡੈੱਡ ਹੋ ਗਿਆ ਜੀ ਹਾਂ ਬਿਲਕੁਲ ਸਹੀ ਸੁਣ ਰਹੇ ਹੋ ਤੇ ਸੁਣ ਕੇ ਤੁਸੀਂ ਹੈਰਾਨ ਵੀ ਹੋ ਜਾਓਗੇ ਜਿੱਥੇ ਮਹਿੰਦਰਾ ਨੇ ਫਿਰ ਵਾਰੰਟੀ ਦੇਰ ਤੱਕ ਤੋਂ ਇਨਕਾਰ ਕਰ ਦਿੱਤਾ ਅਦਰਸਲ ਇੱਥੇ ਓਨਰ ਜਿਹੜਾ ਸ਼ੋਅਰੂਮ ਦਾ ਉਸ ਦੇ ਵੱਲੋਂ ਉਹ ਗ੍ਰਾਹਕਾਂ ਨੂੰ ਕੰਪਨੀ ਦਾ ਰਿਵਿਊ ਦੇਣ ਦੀ ਕਿਹਾ ਜਾਂਦਾ ਪਰ ਉੱਥੇ ਇੱਕ ਪਾਸੇ ਤੁਸੀਂ ਉਸ ਗੱਲ ਨੂੰ ਅਗਰ ਧਿਆਨ ਦੇ ਵਿੱਚ ਰੱਖਦੇ ਹੋ ਤਾਂ ਇਹ ਵੇਕਰ ਉਹ ਸਿਰਫ 13000 ਕਿਲੋਮੀਟਰ ਚੱਲਿਆ ਤੇ ਸਕੋਰਪਿਓਂ ਦਾ ਇੰਜਨ ਹੀ ਡੈਡ ਹੋਊਗਾ ਉਸ ਤੋਂ ਬਾਅਦ ਜਿਹੜੇ ਗੱਡੀ ਦੇ ਖਰੀਦਦਾਰ ਨੇ ਉਹਨਾਂ ਵੱਲੋਂ ਹੰਗਾਮਾ ਕਰ ਦਿੱਤਾ ਗਿਆ ਫਿਰ ਆਪ ਲੋਕ ਯਹਾਂ ਪੇ ਆਣੇ ਕੇ ਬਾਅਦ 20 ਤੋਂ 25 ਲੱਖ ਰੁਪਏ ਕੀ ਗੱਡੀ ਲੈਣੇ ਕੇ ਬਾਅਦ ਅਗਰ ਆਪ ਲੋਕੇ ਹਿੰਮਤ ਰੱਖਤੇ ਹੈ ਕਿ ਯਹਾਂ ਪੇ ਆਕੇ ਸ਼ੋਰੂਮ ਮੇ ਆਕੇ ਚਿਲਾ ਸਕੇ ਤਾਂ ਫਿਰ ਆਪ ਪਲੀਜ਼ ਮਹਿੰਦਰਾ ਕੀ ਗੱਡੀਆਂ ਲੈ वरना महिंद्र की गाड़ियों को प्लीज अवॉइड करिए मेरी गाड़ी सिर्फ बीस महीने पुरानी है बीस महीने के अंदर तेरह हजार किलोमीटर है दोनों सारी सर्विस दो सर्विस हुई है तेरह हजार किलोमीटर में दोनों सर्विस टाइम पे हुई है पहली सर्विस आठ सौ पचहत्तर पे है दूसरी सर्विस दस हजार है तेरह हजार किलोमीटर पे इंजन बैठ गया है और ये लोग कहते हैं वारंटी के अंदर नहीं है जीरो डप इंश्योरेंस है आज तक कोई क्लेम नहीं करा कुछ नहीं करा उसके अंदर वारंटी डिनाइल है तेरह हजार किलोमीटर पे सोचिए बीस लाख रुपए की गाड़ी लेने के बाद यहाँ पे आके मुझे इतना चिल्लाना पड़ रहा है उसके बाद भी छियालीस हजार रूपए का बिल बनाकर भेजा है क्लच फेलियर तेरह हजार किलोमीटर पे पूर